ਇਸ ਜੋਬ ਤੇ ਕੰਮ ਕਰਦੇ ਸੀ ਤੇ ਹੁਣ ਇੱਥੋਂ ਹੋ ਗਈ ਛੁੱਟੀ ਤੇ ਹੁਣ ਜਾਣਾ ਦੂਜੀ ਜੋਬ ਤੋਂ ਬੰਦੇ ਚੱਕਣੇ ਆ। ਉੱਥੋਂ ਚੱਕ ਕੇ 6 ਵਜੇ ਫਿਰ ਚੱਲਦੇ ਆ ਘਰ ਨੂੰ। ਆ ਦੂਜੀ ਜੋਬ ਆਪਣੀ ਇੱਥੇ ਚੱਲ ਰਹੀ ਆ। ਬਸ ਹੁਣ ਇਹ ਛੁੱਟੀ ਕਰਨ ਵਾਲੀ ਆ, 6 ਵੱਜਣ ਵਾਲੇ ਆ। ਤੇ ਇੱਥੋਂ 6 ਵਜੇ ਇਹਨਾਂ ਨੇ ਆਪਣੇ ਸਾਥੀਆਂ ਨੇ ਛੁੱਟੀ ਕਰ ਲੈਣੀ ਆ ਤੇ ਫਿਰ ਇਹਨਾਂ ਨੂੰ ਇੱਥੋਂ ਆਪਾਂ ਚੱਕ ਲੈਣਾ। ਆਪਾਂ ਗਏ ਆ ਦੂਜੀ ਜੋਬ ਤੋਂ ਇੱਧਰ ਤੇ ਫਿਰ ਇਹਨਾਂ ਨੂੰ ਘਰੋਂ ਘਰੀ ਛੱਡ ਦੇਣਾ। ਬਾਕੀ ਬੰਦੇ ਸਾਰੇ ਅੰਦਰ ਲੱਗੇ ਆ, ਉੱਪਰ ਥਰਡ ਫਲੋਰ ਤੇ ਕੰਮ ਚੱਲ ਰਿਹਾ। ਇਹ ਹੈਗਾ ਵੈਨਕੂਵਰ। ਵੈਨਕੂਵਰ ਦੇ ਵਿੱਚ ਹੀ ਸਾਡੀਆਂ ਦੋ ਜੋਬਾਂ ਚੱਲ ਰਹੀਆਂ ਜਿਵੇਂ।
ਹਾਂਜੀ, ਆਹ ਹੁਣ ਅਸੀਂ ਨਿਊ ਵੈਸਟਮਿਨਸਟਰ ਤੋਂ ਮੁੜ ਗਏ ਹਾਂ। ਇਹ ਨਿਊ ਵੈਸਟਮਿਨਸਟਰ ਆ ਤੇ ਹੁਣ ਅਸੀਂ ਐਂਟਰ ਹੋਣ ਲੱਗੇ ਹਾਂ ਆਹ ਪਟੋਲੋ ਬ੍ਰਿਜ ਲੰਘ ਕੇ ਸਰੀ ਦੇ ਵਿੱਚ। ਆਹ ਇੱਧਰਲੀ ਸਾਈਡ 'ਤੇ ਨਵਾਂ ਬ੍ਰਿਜ ਬਣ ਰਿਹਾ, ਲੈਫਟ ਹੈਂਡ ਸਾਈਡ 'ਤੇ ਆ ਜਿਹੜਾ ਜਿਹਦੇ ਉੱਪਰ ਦੀ ਅਸੀਂ ਜਾ ਰਹੇ ਹਾਂ ਪੁਰਾਣਾ, ਤੇ ਉਹ ਸਾਹਮਣੇ ਜਿਹੜਾ ਉਹ ਮੈਟਰੋ ਟ੍ਰੇਨ ਵਾਲਾ ਬ੍ਰਿਜ ਆ। ਤੇ ਇਹ ਫਰੇਜ਼ਰ ਦਰਿਆ ਦੇ ਉੱਤੋਂ ਦੀ ਆ। ਟਰੱਕ ਵਾਲਾ ਹੀ ਵਿੱਚ ਮਾਰਦੇ ਲੱਗਾ ਸੀ, ਮਸਾਂ ਹੀ ਬਚਾਈ ਗੱਡੀ ਰੋਕ ਕੇ ਜਮ੍ਹਾਂ ਨਾਲ ਲਿਆਇਆ ਸੀਗਾ। ਆਹ ਹੈਗਾ ਫਰੇਜ਼ਰ ਰਿਵਰ, ਲੋਕੇਸ਼ਨ ਬਹੁਤ ਸੋਹਣੀ ਇੱਥੇ ਦੇਖ ਲਓ। ਉਹ ਪਰਲੇ ਪਾਸੇ ਜਿਹੜਾ ਪੁਲ ਆ ਉਹ ਇਕੱਲੇ ਮੈਟਰੋ ਟ੍ਰੇਨ ਲਈ ਆ। ਆਹ ਜਿੱਥੇ ਅਸੀਂ ਜਾ ਰਹੇ ਹਾਂ ਬਹੁਤ ਪੁਰਾਣਾ ਹੈ, 1935 ਤੋਂ ਦਾ, 1935 ਸੰਨ ਦਾ ਇਹ। ਇੱਥੇ ਬੋਰਡ ਵੀ ਲੱਗਾ ਇੱਕ, ਤੇ ਇਹ ਬਹੁਤ ਪੁਰਾਣਾ ਬ੍ਰਿਜ ਆ ਜਿਹਦੇ ਉੱਤੋਂ ਦੀ ਅਸੀਂ ਲੰਘ ਰਹੇ ਹਾਂ। ਤੇ ਹੁਣ ਅਸੀਂ ਐਂਟਰ ਹੋ ਗਏ ਸਰੀ 'ਚ। ਆ ਪੁਲ ਉਤਰਦੇ ਹੀ ਸਰੀ ਸ਼ੁਰੂ ਹੋ ਗਿਆ। ਤੇ ਪੁਰਾਣਾ ਬ੍ਰਿਜ ਕਰਕੇ ਥੋੜ੍ਹਾ ਟਾਈਟ ਆ, ਇੱਥੇ ਗੱਡੀਆਂ ਹੌਲੀ ਹੌਲੀ ਜਾਂਦੀਆਂ। ਪਰਲਾ ਨਵਾਂ ਬਣ ਰਿਹਾ, ਜਦੋਂ ਬਣ ਗਿਆ ਫਿਰ ਟ੍ਰੈਫਿਕ ਹੋ ਜੂਗੀ ਕਾਫੀ, ਨਾਰਮਲ ਚੱਲਣ ਲੱਗ ਜੂਗੀ। ਚਲੋ ਵੀ ਸ਼ੇਰੋ, ਤੁਹਾਡਾ ਅੱਡਾ ਆ ਗਿਆ, ਤੁਸੀਂ ਚਲੋ।
ਦਿਲਜੀਤ ਦੋਸਾਂਝ ਦੀ ਆਵਾਜ਼ ਤੇ ਤੁਸੀਂ ਸੁਣਿਆ ਗਾਣਾ and Diljit Dosanjh, yeah, right now he is on his Dil Illuminati tour ਔਰ ਰਾਈਟ
ਹਾਂਜੀ, ਅਸੀਂ ਪਹਿਲਾਂ ਆਪਦੇ ਦੋ ਸਾਥੀਆਂ ਨੂੰ ਜਿਹੜੇ ਪਹਿਲੇ ਨੇ ਉਹਨਾਂ ਨੂੰ ਉਤਾਰਤਾ, ਉਹ ਪਹੁੰਚ ਚੁੱਕੇ ਆ ਤੇ ਹੁਣ ਚੱਲਦੇ ਆ ਅੱਗੇ। ਆ ਜਾਓ ਫਿਰ, ਦੇਖੋ ਨਾਲ ਦੀ ਨਾਲ ਸਰੀ ਤੇ ਆਓ ਚੱਲੀਏ।
ਇੱਦਾਂ ਹੀ ਸਵੇਰੇ ਬੰਦੇ ਕੰਮ 'ਤੇ ਲਿਜਾਣ ਲੱਗਿਆਂ ਚੱਕੀ ਦਾ ਇਕੱਲਾ ਇਕੱਲਾ, ਅਤੇ ਇੱਦਾਂ ਹੀ ਹੁਣ ਡਰੋਪ ਕਰੀ ਜਾ ਰਹੇ ਹਾਂ ਇਕੱਲੇ ਇਕੱਲੇ ਨੂੰ। ਘੰਟਾ ਡੇਢ ਘੰਟਾ ਲੱਗ ਜਾਂਦਾ ਐਂਡ ਵਾਲੇ ਬੰਦੇ ਨੂੰ ਘਰੇ ਪਹੁੰਚਣ 'ਤੇ, ਕਿਉਂਕਿ ਫਿਰ ਕੋਈ ਕਿਤੇ ਰਹਿੰਦਾ, ਕੋਈ ਕਿਤੇ ਰਹਿੰਦਾ, ਇਕੱਲੇ ਇਕੱਲੇ ਬੰਦੇ ਨੂੰ ਚੱਕਣਾ ਪੈਂਦਾ, ਫਿਰ ਉਹਨੂੰ ਇਕੱਲੇ ਇਕੱਲੇ ਨੂੰ ਜਾ ਕੇ ਇੱਦਾਂ ਹੀ ਛੱਡਣਾ ਪੈਂਦਾ ਜਿਵੇਂ ਸਵੇਰ ਲਿਆਈਦਾ। ਅਤੇ ਇੱਕ ਸਰੀ ਸ਼ਹਿਰ ਦੇ ਵਿੱਚ ਐਂ ਆ ਵੀ ਲਾਈਟਾਂ ਬਹੁਤ ਨੇ ਪੈਰ ਪੈਰ 'ਤੇ। ਆਹ ਦੇਖ ਲਿਓ, ਜੇ ਕਈ ਵਾਰੀ ਤਾਂ ਸਾਰੀਆਂ ਰੈੱਡ ਮਿਲਣ ਲੱਗ ਜਾਂਦੀਆਂ, ਜੇ ਇੱਕ ਗਰੀਨ ਮਿਲ ਜੇ ਫਿਰ ਸਾਰੀਆਂ ਗਰੀਨ ਮਿਲਦੀਆਂ। ਟਰੈਫਿਕ ਜ਼ਿਆਦਾ ਹੋਣ ਕਰਕੇ ਲਾਈਟਾਂ ਬਹੁਤ ਨੇ, ਆਬਾਦੀ ਬਹੁਤ ਹੋਈ ਪਈ ਹੈ ਸਰੀ ਦੇ ਵਿੱਚ, ਥਾਂ ਥਾਂ 'ਤੇ ਲਾਈਟਾਂ ਲਾਈਆਂ ਅਤੇ ਲਾਈਟਾਂ ਦੇ ਸਿਰ 'ਤੇ ਟਰੈਫਿਕ ਚੱਲਦੀ ਹੈ ਇੱਥੇ। ਜੇ ਲਾਈਟਾਂ ਨਾ ਹੋਣ ਤਾਂ ਇੱਥੇ ਤਾਂ ਗੱਡੀ ਨਾ ਤੁਰੇ। ਆ ਇੱਧਰ ਰਾਈਟ ਹੈਂਡ ਸਾਈਡ 'ਤੇ ਵੀ ਆਹ ਜਿਹੜੀਆਂ ਦੋ ਬਿਲਡਿੰਗਾਂ, ਇਹ ਅਸੀਂ ਵੀ ਬਣਾਈਆਂ ਸਾਡੀ ਕੰਪਨੀ ਨੇ ਪਹਿਲਾਂ ਆਹ ਜਿਹੜੀਆਂ। ਅਤੇ ਇੱਧਰ ਹੁਣ ਅੱਗੇ ਜਿਹੜੀ ਲੈਫਟ ਹੈਂਡ ਸਾਈਡ 'ਤੇ ਦੋ ਆਉਣੀਆਂ, ਉੱਥੇ ਵੀ ਅਸੀਂ ਬਣਾਈਆਂ, ਉਹਤੇ ਜੇ ਸਗੋਂ ਕੰਮ ਚੱਲ ਰਿਹਾ। ਆਹ ਜਿਹੜੀਆਂ ਦੋ ਨੇ ਨਾ, ਇਹ ਵੀ ਸਾਡੀ ਕੰਪਨੀ ਨੇ ਬਣਾਈਆਂ ਆਹ ਦੋ ਬਿਲਡਿੰਗਾਂ। ਅਤੇ ਹੁਣ ਜਿਵੇਂ ਗਰਮੀਆਂ ਦਾ ਮੌਸਮ ਆ, ਜਿਹੜੇ ਸਾਈਕਲ ਜਿਹੇ ਹੁੰਦੇ ਆ, ਇਹ ਰੈਂਟ 'ਤੇ ਦੇਣ ਲਈ ਆ। ਆਹ ਗੱਡੀ ਆ ਗਈ ਮੂਹਰੇ, ਚਲੋ ਆਹ ਦੇਖੋ, ਆਹ ਕੋਰਨਰ 'ਤੇ ਆ ਗਏ ਨਾ, ਇਹ ਸਾਈਕਲ ਇੱਥੇ ਲੱਗੇ ਹੁੰਦੇ ਆ, ਇਹਨਾਂ ਨੂੰ ਆਪਾਂ ਰੈਂਟ 'ਤੇ ਲਿਜਾ ਸਕਦੇ ਹਾਂ। ਇਹ ਹਫ਼ਤੇ ਦੇ ਪਤਾ ਨਹੀਂ 10 ਕਿ 15 ਡਾਲਰ ਰੈਂਟ ਹੁੰਦਾ ਇਹਨਾਂ ਦਾ। ਆਹ ਜਿਹੜੇ ਸਾਈਕਲ ਆ, ਹਾਂ, ਇਹ ਆਪਾਂ ਲਿਜਾ ਸਕਦੇ ਹਾਂ। ਹਫ਼ਤੇ ਦੇ 10 ਡਾਲਰ ਆ, ਪਤਾ ਨਹੀਂ 15, ਆਪਾਂ ਤਾਂ ਕਦੀ ਕੀਤਾ ਨਹੀਂ, ਸੁਣਿਆ ਵਾ। ਇੱਦਾਂ ਥਾਂ ਥਾਂ ਰੱਖੇ ਹੋਏ ਆ। ਅਤੇ ਆਹ ਹੁਣ ਅਸੀਂ ਸਾਡਾ ਅਗਲਾ ਬੰਦਾ ਜਿਹੜਾ ਉਹ ਉਤਾਰਨਾ। ਅਤੇ ਹੁਣ ਅਸੀਂ ਤਿੰਨ ਰਹਿ ਗਏ, ਤਿੰਨ ਬੰਦੇ ਸਾਡੇ ਉਤਰ ਗਏ। ਅਤੇ ਡਰਾਈਵਰ ਅੱਜ ਮੈਂ ਹੋਰ ਕਿਸੇ ਆਪਦੇ ਸਾਥੀ ਨੂੰ ਬਣਾਇਆ, ਕਿਉਂਕਿ ਮੇਰੇ ਲੱਗ ਗਈ ਸੀ ਥੋੜ੍ਹੀ ਜਿਹੀ ਸੱਟ, ਅਤੇ ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਡਿਫੀਕਲਟ ਲੱਗਦਾ ਸੀ ਗੱਡੀ ਚਲਾਉਣਾ। ਅਤੇ ਮੈਂ ਧੰਨਾ ਸਿੰਘ ਨੂੰ ਕਿਹਾ ਵੀ ਬਈ ਤੂੰ ਚਲਾ ਗੱਡੀ, ਅਤੇ ਸੋ ਇਹ ਚਲਾ ਰਿਹਾ ਅੱਜ ਗੱਡੀ, ਕੰਮ ਤੋਂ ਇਹ ਲੈ ਕੇ ਆਇਆ। ਅਤੇ ਹੁਣ ਇੱਥੋਂ ਸਾਡੀ ਜਿਹੜਾ ਡਰਾਈਵਰ ਆ ਉਹ ਚੇਂਜ ਹੋ ਜਾਣਾ, ਹੁਣ ਮੈਂ ਚਲਾਉਣੀ ਆ। ਚੰਗਾ ਵੀ ਮਿੱਤਰਾ, ਬਾਏ। ਹੁਣ ਇਹ ਚੱਲਿਆ ਅਤੇ ਹੁਣ ਗੱਡੀ ਚਲਾਉਣੀ ਆ ਮੈਂ। ਹਾਂ ਵੀ ਮਨਜੋਤ, ਚਲਾਉਣੀ ਆ ਤਾਂ ਦੇਖ ਲੈ। ਅਤੇ ਇੱਥੋਂ ਹੁਣ ਬਸ ਇੱਕ ਮੁੰਡੇ ਨੂੰ ਉਤਾਰਨਾ ਨਾਲ ਦੇ ਨੂੰ, ਅਤੇ ਫਿਰ ਬਸ ਆਪਾਂ ਐਂਡ 'ਤੇ ਮੈਂ ਘਰੇ ਚਲੇ ਜਾਣਾ 10-15 ਮਿੰਟਾਂ ਤਾਈਂ।
ਹੁਣ ਮੋਬਾਇਲ ਗੱਡੀ ਚਲਾਉਂਦੇ ਹਾਂ, ਮੋਬਾਇਲ ਵੀਡੀਓ ਵੀ ਨਹੀਂ ਨਾ ਬਣਾ ਸਕਦੇ, ਕਿਉਂਕਿ ਜੇ ਮਾਮਿਆਂ ਨੇ ਘੇਰ ਲਿਆ ਤਾਂ ਟਿਕਟ ਬਹੁਤ ਵੱਡੀ ਮਿਲਣੀ ਆ। ਤਾਂ ਆਪਾਂ ਹੁਣ ਵੀਡੀਓ ਕਰੀਏ ਬੰਦ। ਉੱਦਾਂ ਸਟੈਂਡ 'ਤੇ ਟੰਗ ਲਈਦਾ ਵਾ ਜਦੋਂ ਆਪ ਬਣਾਉਣੀ ਹੋਵੇ, ਹੱਥ 'ਚ ਨਹੀਂ ਮੋਬਾਇਲ ਫੜ ਸਕਦੇ, ਚੱਕਰ ਪੈ ਸਕਦਾ। ਠੀਕ ਆ, ਅਤੇ ਹੁਣ ਲਾਸਟ ਬੰਦੇ ਨੂੰ ਡਰੋਪ ਕਰਕੇ ਫਿਰ ਚੱਲਦੇ ਹਾਂ ਘਰੇ। ਇੱਕ ਸੱਟ ਲੱਗ ਗਈ ਉਂਗਲ 'ਤੇ, ਉਹਨੂੰ ਵੀ ਉਤਾਰ ਆਏ ਲਾਸਟ ਬੰਦੇ ਨੂੰ। ਅਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਗਰਾਂ ਨੂੰ। ਹੁਣ ਗਰਮੀਆਂ ਦੇ ਦਿਨ ਆ ਅਤੇ ਜਿਵੇਂ 7 ਵੱਜ ਗਏ ਅਜੇ ਪੂਰਾ ਝੱਟਾ। ਇੱਥੇ ਐਂ ਹੁੰਦਾ ਗਰਮੀਆਂ ਦੇ ਦਿਨਾਂ ਵਿੱਚ, ਹੁਣ ਅੱਗੇ ਅੱਗੇ ਰਾਤ ਨੂੰ 10:30 ਵਜੇ ਜਾ ਕੇ, ਹਾਂ 10, 10:30 ਵਜੇ ਵੀ ਮਤਲਬ ਮਾੜਾ ਮਾੜਾ ਜਿਹਾ ਹੀ ਉਹ ਹੋਣਾ, ਦਿਨ ਜਿਹਾ ਛਿਪਣਾ, ਮਤਲਬ ਕਿ ਹਨੇਰਾ ਜਾ ਕੇ 11 ਵਜੇ ਹੋਣਾ ਅਤੇ 9 ਵਜੇ ਤਾਈਂ ਇੱਦਾਂ ਸੂਰਜ ਰਿਹਾ ਕਰਨਾ। ਹੁਣ 7 ਵੱਜ ਗਏ ਆ ਅਤੇ ਦੇਖ ਲਓ ਐਂ ਲੱਗਦਾ ਦੁਪਹਿਰ ਆ। ਅਤੇ ਪਹਿਲਾਂ ਨਵਾਂ ਨਵਾਂ ਬੰਦਾ ਆਉਂਦਾ ਤਾਂ ਉਹਨੂੰ ਤਾਂ ਐਂ ਹੁੰਦਾ ਹਨੇਰਾ ਹੀ ਨਹੀਂ ਹੋਇਆ, ਤਾਂ ਟਾਈਮ ਵੇਖ ਕੇ ਇੱਥੇ ਪੈਣਾ ਪੈਂਦਾ। ਜੇ ਹਨੇਰਾ ਵੇਖ ਕੇ ਪਈਏ ਫਿਰ ਤਾਂ ਬੰਦਾ 12 ਵਜੇ ਤੱਕ ਨਾ ਪੈ ਸਕੇ, ਕਿਉਂਕਿ ਇੱਥੇ ਚਾਨਣ ਨਹੀਂ ਰਹਿੰਦਾ, ਹਿਸਾਬ ਇੱਥੇ ਆ। ਹੁਣ ਜਿਵੇਂ ਜਿਵੇਂ ਅੱਗੇ ਅੱਗੇ ਦਿਨ ਬਹੁਤ ਵੱਡੇ ਹੋ ਜਾਣੇ ਆ, 10:30, 10:15, 10 ਵਜੇ ਦਿਨ ਛਿਪਿਆ ਕਰਨਾ। ਜਿਵੇਂ ਆਪਣੇ 6 ਕੁ ਵਜੇ, 6:30, 7 ਵਜੇ ਹਨੇਰਾ ਹੁੰਦਾ ਹੁੰਦਾ ਗਰਮੀਆਂ 'ਚ, ਉੱਦਾਂ ਇੱਥੇ ਰਾਤ ਨੂੰ 10, 10:30 ਵਜੇ ਹਨੇਰਾ ਹੋਇਆ ਕਰਨਾ। ਠੀਕ ਆ, ਅਤੇ ਚਲੋ ਜੀ ਫਿਰ ਮੈਂ ਵੀ ਪਹੁੰਚ ਚੁੱਕਿਆ ਆਪਦੇ ਘਰ ਦੇ ਨੇੜੇ ਹੀ ਆ। ਅਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣਾ ਚੈਨਲ, ਅਤੇ ਪਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ, ਤੁਹਾਡੀ ਹਰ ਖੁਆਇਸ਼ ਪੂਰੀ ਕਰੇ ਅਤੇ ਹਰ ਕਿਸੇ ਨੂੰ ਕੰਮ ਮਿਲੇ, ਅਤੇ ਜਿਹੜਾ Canada ਆਉਣਾ ਚਾਹੁੰਦਾ ਉਹਦਾ Canada ਦਾ ਵੀਜ਼ਾ ਵੀ ਲੱਗੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਫਿਰ ਮਿਲਦੇ ਹਾਂ ਅਗਲੇ ਕਿਸੇ ਵੀਡੀਓ 'ਚ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।